ਬਹੁਤ ਸਾਰੀ ਜਗ੍ਹਾ ਦੇ ਉੱਤੇ ਸੱਤ ਸੱਤ ਫੁੱਟ ਵੀ ਪਾਣੀ ਆਇਆ ਹੋਇਆ ਆ, ਠੀਕ ਹੈ।
ਜੀ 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 ਜੀ
ਛੋਟੇ ਬੱਚੇ ਹੋ ਗਏ, ਵੱਡੇ ਹੋ ਗਏ ਜਾਂ ਬਜ਼ੁਰਗ ਹੋ ਗਏ, ਜੇ ਉਹ ਕਿਤੇ ਡਿੱਗ ਜਾਂਦੇ ਆ, ਨਹੀਂ ਬਚਾਅ ਕਰ ਸਕਦੇ, ਤੇ ਸਵੀਮਿੰਗ ਦੀਆਂ ਕੁਝ ਇਹੋ ਜਿਹੀਆਂ ਟ੍ਰਿਕਸ ਹੈਗੀਆਂ ਜਿਹੜੇ ਐਟ ਅ ਟਾਈਮ ਯੂਜ਼ ਕਰਕੇ ਬਚਿਆ ਜਾ ਸਕਦਾ ਹੈ?
ਜੀ। ਜੇ ਕੁਦਰਤੀ ਤੌਰ 'ਤੇ ਕਿਸੇ ਤਰੀਕੇ 'ਚ ਡਿੱਗ ਜਾਵੇ ਤਾਂ ਉਹ ਆਪਣਾ ਆਪਣੇ ਕੰਢੇ ਦੇ ਨੇੜੇ ਆਪਣੀ ਬੋਡੀ ਨੂੰ ਸਿੱਧਾ ਕਰ ਲਵੇ, ਬੋਡੀ ਨੂੰ ਕਿਸੇ ਵੀ ਤਰੀਕੇ ਲੱਤਾਂ ਨੂੰ ਮਾਰੇ ਜਾਂ
ਅੱਛਾ, ਕੋਈ ਬੰਦਾ ਡੁੱਬਦਾ ਹੈ ਤੇ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੰਦਾ ਹੈ, ਹੈਨਾ?
ਜੀ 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 ਜੀ। ਜਦੋਂ ਉਹ ਜਿੰਨੀ ਦੇਰ ਤੱਕ ਉਹ ਆਪਣੀ ਬੋਡੀ ਨੂੰ ਸਿੱਧਾ ਨਹੀਂ ਕਰੂਗਾ, ਜਿੱਦਾਂ ਆਪਾਂ ਲੰਮੇ ਪੈਣ ਦੀ ਪੋਜੀਸ਼ਨ 'ਤੇ ਨਹੀਂ ਆਵਾਂਗੇ, ਉਨੀ ਦੇਰ ਤੱਕ ਸਾਡਾ ਬਚਾਅ ਹੋਣਾ ਬੜਾ ਮੁਸ਼ਕਿਲ ਹੈ।
ਹੂੰ ਹੂੰ
ਸਿੱਧੇ ਜਦੋਂ, ਕਿਉਂਕਿ ਪਾਣੀ ਸਾਨੂੰ ਰੋਕਦਾ ਆ, ਹੈ ਨਾ।
ਹੂੰ
ਜੇ ਅਸੀਂ ਸਿੱਧੇ ਰਵਾਂਗੇ ਤਾਂ ਫਿਰ ਅਸੀਂ ਸਿੱਧੇ ਥੱਲੇ ਨੂੰ ਡਰੋਨਿੰਗ ਸਾਡੀ ਸ਼ੁਰੂ ਹੋ ਜਾਊ।
ਅੱਜ ਪੰਜਾਬ ਹੜ੍ਹਾਂ ਦੀ ਮਾਰ ਹੇਠਾਂ ਆਇਆ ਹੋਇਆ ਹੈ, ਕਈ ਘਰ ਉੱਜੜ ਗਏ ਨੇ, ਤਬਾਹ ਹੋ ਗਏ ਨੇ, ਤੇ ਅੱਜ ਬਹੁਤ ਸਾਰੇ ਵਾਲੰਟੀਅਰਸ, ਬਹੁਤ ਸਾਰੇ ਐਨ ਜੀ ਓਜ਼, ਫਾਊਂਡੇਸ਼ਨਸ ਅੱਗੇ ਆ ਰਹੇ ਨੇ, ਜਿਨ੍ਹਾਂ ਨੂੰ ਸਲੂਟ ਹੈ ਸਾਡਾ ਪੂਰੀ uncut ਟੀਮ ਦਾ। ਪਰ ਇਹਨਾਂ ਹੜ੍ਹਾਂ ਦੇ ਪਾਣੀ ਤੋਂ ਬਚਿਆ ਕਿਵੇਂ ਜਾ ਸਕਦਾ ਹੈ? ਬਹੁਤ ਸਾਰੇ ਲੋਕ ਹੈ ਜਿਹੜੇ ਪਾਣੀ ਤੋਂ ਆਪਣਾ ਬਚਾਅ ਨਹੀਂ ਕਰ ਪਾਏ। ਅੱਜ ਉਹਨਾਂ ਚੀਜ਼ਾਂ ਦੇ ਬਾਰੇ ਗੱਲਬਾਤ ਕਰਾਂਗੇ ਸਾਡੇ ਅੱਜ ਦੇ ਗੈਸਟ ਨਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਅਮਰ ਗਿੱਲ ਤੇ ਅੱਜ ਦੇ ਜੋ ਸਾਡੇ ਗੈਸਟ ਨੇ ਉਹਨਾਂ ਦਾ ਨਾਮ ਹੈ ਉਮੇਸ਼ ਸ਼ਰਮਾ, ਜੋ ਕਿ ਡਿਸਟ੍ਰਿਕਟ ਸਪੋਰਟਸ ਆਫਿਸ ਦੇ ਸਵਿਮਿੰਗ ਕੋਚ ਨੇ, ਜੋ ਕਿ ਪੰਜਾਬ ਟੀਮ ਹੈੱਡ ਰਹਿ ਚੁੱਕੇ ਨੇ। ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ welcome ਕਰਦੇ ਹਾਂ ਸਰ ਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ, ਮੈਂ ਉਮੇਸ਼ ਸ਼ਰਮਾ, ਪੰਜਾਬ ਖੇਡ ਵਿਭਾਗ ਤੋਂ ਜ਼ਿਲ੍ਹਾ ਜਲੰਧਰ ਦੇ ਵਿੱਚ ਸਵਿਮਿੰਗ ਕੋਚ ਤੈਨਾਤ ਹਾਂ ਅਤੇ ਅੱਜ ਮੈਂ ਤੁਹਾਡੇ ਸੱਦੇ 'ਤੇ ਤੁਹਾਡਾ ਧੰਨਵਾਦ ਕਰਦਾ ਹਾਂ ਅਤੇ ਆਸ ਕਰਦਾ ਹਾਂ ਕਿ ਅਸੀਂ ਛੇਤੀ ਤੋਂ ਛੇਤੀ ਸਾਡੇ ਆਪਣੇ ਸੂਬੇ ਤੋਂ ਜਿਹੜੀ ਸਾਡੀ ਆਪਦਾ ਆ ਉਹਨੂੰ ਦਬਾ ਦਬ ਪਰਮਾਤਮਾ ਸਵੱਲੀ ਨਜ਼ਰ ਦੇਵੇ।
ਜੀ। ਜਿੱਦਾਂ ਸਰ ਆਪਣੀ ਪਹਿਲਾਂ ਗੱਲ ਹੋ ਰਹੀ ਸੀ ਕਿ ਤੁਸੀਂ ਬਹੁਤ ਸਾਰੇ ਸਟੂਡੈਂਟ ਨੂੰ ਸਿਖਾ ਚੁੱਕੇ ਹੋ ਸਵਿਮਿੰਗ, ਹੈ ਨਾ?
ਜੀ
ਤੇ ਬਹੁਤ ਸਾਰੇ ਸਟੂਡੈਂਟ ਤੁਹਾਡੇ ਕਿਤੇ ਨਾ ਕਿਤੇ ਪੋਸਟ ਉੱਤੇ ਲੱਗ ਚੁੱਕੇ ਨੇ ਇਸ ਵੇਲੇ।
ਜੀ ਜੀ ਜੀ
ਬਟ ਜੇ ਅੱਜ ਦੇ ਵੇਲੇ ਦੀ ਪੰਜਾਬ ਦੀ ਗੱਲ ਕੀਤੀ ਜਾਵੇ, ਅੱਜ ਦੇ ਟਾਈਮ 'ਚ ਹੜ੍ਹਾਂ ਨੇ ਇੰਨਾ ਕੁ ਬੁਰਾ ਹਾਲ ਕੀਤਾ ਹੋਇਆ ਕਿ ਲੋਕ ਲੋਕਾਂ ਨੂੰ ਕੁਝ ਜ਼ਿਆਦਾ ਸੁੱਝ ਨਹੀਂ ਰਿਹਾ। ਫਿਲਹਾਲ ਉਹਨਾਂ ਨੂੰ ਕੁਝ ਜ਼ਰੂਰਤ ਦੀਆਂ ਚੀਜ਼ਾਂ ਚਾਹੀਦੀਆਂ ਵਾ, ਹੈ ਨਾ?
ਜੀ ਜੀ
ਤੇ ਜੇ ਸਵਿਮਿੰਗ ਦੀ ਗੱਲ ਕਰੀਏ ਤੇ ਹੁਣ ਤਾਂ ਵੇਲਾ ਹੀ ਨਹੀਂ ਰਿਹਾ ਨਾ ਸਵਿਮਿੰਗ ਸਿੱਖਣ ਦਾ।
ਜੀ ਮੈਮ, ਹੁਣ ਵੇਲਾ ਤਾਂ ਬਿਲਕੁਲ ਨਹੀਂ ਰਿਹਾ, ਕਿਉਂਕਿ ਇੰਨੀ ਜਲਦੀ ਦੇ ਵਿੱਚ ਤਾਂ ਕੁਛ ਵੀ ਨਹੀਂ ਕੀਤਾ ਜਾ ਸਕਦਾ। ਜਿੱਦਾਂ ਹੁਣ ਬਸ ਆਪਾਂ ਤਾਂ ਸਿਰਫ ਜਿੰਨਾ ਵੱਧ ਤੋਂ ਵੱਧ ਬਚਾਅ ਕਰ ਸਕਦੇ ਹਾਂ ਉਹੀ ਹੈ ਜੀ, ਕਿਉਂਕਿ ਹੁਣ ਜੋ ਸਿਚੁਏਸ਼ਨ ਚੱਲਦੀ ਪਈ ਆ, ਪਾਣੀ ਦਾ ਪ੍ਰੈਸ਼ਰ ਜਿੱਦਾਂ ਹੁਣ ਜਿਹੜੀ ਜਿਹੜੀ ਜਿੱਦਾਂ ਦਰਿਆਵਾਂ ਦੇ ਕੰਢਿਆਂ 'ਤੇ ਜਾਂ ਜਿਹੜੀਆਂ ਸਾਡੇ ਛੋਟੇ ਨ ਨਦੀਆਂ ਨਾਲੇ ਜਿਹੜੇ ਚੱਲਦੇ ਆ, ਨਹਿਰਾਂ ਨਾਲੇ ਕੱਸੇ ਆ, ਕੱਸੀਆਂ ਆ, ਉਹਨਾਂ ਦੇ ਵਿੱਚ ਜਿਹੜਾ ਪਾਣੀ ਦਾ ਪ੍ਰੈਸ਼ਰ ਆ, ਬਸ ਉਹਦੇ ਲਾਗੇ ਨਾ ਜਾਇਆ ਜਾਵੇ।
ਹੂੰ
ਹੁਣ ਜਿਹੜਾ ਘਰਾਂ 'ਚ ਪਾਣੀ ਵੜਿਆ ਉਹ ਤਾਂ ਖੜ੍ਹਾ ਆ, ਠੀਕ ਹੈ ਨਾ ਜੀ।
ਜੀ।
ਉੱਥੇ ਕਿਸੇ ਦੇ ਡੁੱਬਣ ਦੀ ਬਹੁਤ ਘੱਟ ਚਾਂਸ ਆ, ਜਿੱਦਾਂ ਕੋਈ ਡੁੱਬ ਨਹੀਂ ਸਕਦਾ ਕਿਉਂਕਿ ਪਾਣੀ ਘੱਟ ਆ ਅਤੇ ਆਪਾਂ ਛੱਤਾਂ 'ਤੇ ਚੜ੍ਹ ਜਾਂਦੇ ਹਾਂ ਜਾਂ ਵਿਚਾਰ।
ਹੂੰ ਹੂੰ ਹੂੰ
ਹੁਣ ਬਸ ਇਹੀ ਆ ਕਿ ਜਿਹੜੇ ਆਪਣੇ ਕੰਢੇ ਆ ਦਰਿਆਵਾਂ ਦੇ, ਜਿੱਥੇ ਦਰਿਆ ਜਾਂ ਨਹਿਰਾਂ ਜਾਂ ਨਾਲੇ ਆ, ਉਹਦੇ ਲਾਗੇ ਨਾ ਜਾਇਆ ਜਾਵੇ ਜੀ।
ਜਿੱਦਾਂ ਬਹੁਤ ਸਾਰੇ ਜਗ੍ਹਾ 'ਤੇ, ਜਿੱਦਾਂ ਆਪਾਂ ਗੱਲ ਕੀਤੀ ਕਿ ਬਹੁਤ ਸਾਰੇ ਜਗ੍ਹਾ 'ਤੇ ਪ੍ਰੈਸ਼ਰ ਨਾਲ ਪਾਣੀ ਆ ਰਿਹਾ ਆ, ਠੀਕ ਹੈ, ਜਿੱਥੇ ਘੱਟ ਆ ਉੱਥੇ ਹੁਣ ਵੱਧ ਰਿਹਾ ਹੈ ਪਾਣੀ, ਪਰ ਲੋਕ ਉਹੀ ਪਾਣੀ ਦੇਖਣ ਲਈ ਉਹਨੂੰ ਮਜ਼ਾਕ ਸਮਝ ਕੇ ਉੱਥੇ ਉੱਥੇ ਜਾ ਰਹੇ ਆ।
ਜੀ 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 ਜੀ। ਬਿਲਕੁਲ ਬਿਲਕੁਲ ਜੀ।
ਤੇ ਤੁਹਾਡੇ ਹਿਸਾਬ ਨਾਲ ਫਿਰ ਇਹ ਸਹੀ ਹੈ?
ਦੇਖੋ, ਇਹ ਹੁੱਲੜਬਾਜੀ ਜ- ਕੁਛ ਕੁ ਜਿੱਦਾਂ ਆਪਾਂ ਕਹਿ ਲਈਏ ਸ਼ਹਿਰਾਂ ਪਿੰਡਾਂ ਦੇ ਵਿੱਚ ਲੋਕ ਹੁੰਦੇ ਆ, ਜਿਹੜੇ ਨਵੀਂ ਜਵਾਨੀ ਹੁੰਦੀ, ਨੌਜਵਾਨ ਲੋਕ ਜਿਹੜੇ ਉਹ ਇਹ ਆਪਣੇ ਆਪ ਨੂੰ ਜਿੱਦਾਂ ਦੱਸਣ ਨੂੰ ਜਾਂ ਰੀਲਾਂ, ਅੱਜ ਕੱਲ੍ਹ ਰੀਲਾਂ ਦਾ ਬੜਾ ਟਰੈਂਡ ਆ, ਪਰ ਪਾਣੀ ਤੇ ਅੱਗ ਨਾਲ ਕਦੀ ਕੋਈ ਮਜ਼ਾਕ ਨਹੀਂ ਹੁੰਦਾ, ਨਾ ਇਹਦੇ 'ਤੇ ਸਾਨੂੰ ਕੋਈ ਆਪਣਾ ਕਹਿ ਲਓ ਕਿ ਐਂਟਰਟੇਨ ਕਰਨਾ ਚਾਹੀਦਾ ਆ।
ਹੂੰ।
ਅਸੀਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿੰਨਾ ਇਹ ਤੋਂ ਬਚਾਅ ਹੋ ਸਕੇ, ਜਿੰਨਾ ਦੂਰ ਰਹਿ ਸਕੋ ਉਨਾ ਚੰਗਾ। ਕੋਈ ਪਾਣੀ ਦੇ ਪ੍ਰੈਸ਼ਰ ਦਾ ਨਹੀਂ ਪਤਾ, ਜਦੋਂ ਪਾਣੀ ਦਾ ਪ੍ਰੈਸ਼ਰ ਪਿੱਛੋਂ ਪਿੱਛੋਂ ਚੱਲ ਪਿਆ, ਹੁਣ ਉਹ ਵਹਾਅ ਕਦੋਂ ਤੇਜ਼ ਆ ਜਾਣਾ।
ਜੀ।
ਫਿਰ ਜਦੋਂ ਪ੍ਰੈਸ਼ਰ ਦੇ ਵਿੱਚ ਪਾਣੀ ਆਉਂਦਾ ਆ, ਉਹਦੇ ਵਿੱਚ ਕੋਈ ਕਿਤੇ ਕੋਈ ਰੁੱਖ, ਕਿਤੇ ਕੋਈ ਬੱਟੇ, ਕਿਤੇ ਕੋਈ ਲੱਕੜਾਂ, ਪਤਾ ਨਹੀਂ ਕੀ ਆ।
ਹੂੰ। ਹੂੰ।
ਹੁਣ ਤੁਸੀਂ ਖੜ੍ਹੇ ਆ, ਤੁਹਾਡੇ ਪੈਰ ਦੇ ਵਿੱਚ ਆ ਕੇ ਕੁਛ ਵੱਜੇ ਅਤੇ ਉਹ ਤੁਹਾਨੂੰ ਸਿੱਟ ਲਵੇ ਅਤੇ ਫਿਰ ਪਾਣੀ ਸਿੱਧਾ ਤੁਹਾਨੂੰ ਲੈ ਜਾਵੇ।
ਹੂੰ। ਬਿਲਕੁਲ।
ਇਸ ਲਈ ਆਪਾਂ ਨੂੰ ਜਿੰਨਾ ਹੋ ਸਕੇ ਅਸੀਂ ਉਸ ਚੀਜ਼ ਤੋਂ ਦੂਰ ਰਹੀਏ, ਪ ਬਿਲਕੁਲ ਵੀ ਉਹਦੇ ਪਾਣੀ ਦੇ ਕੰਢਿਆਂ ਦੇ ਲਾਗੇ ਅਸੀਂ ਦੇਖਣ ਜਾਂ ਰੀਲ ਬਣਾਉਣ ਜਾਂ ਇਹਦਾ ਬਾਰੇ ਨਾ ਸੋਚੀਏ।
ਛੋਟੇ ਬੱਚੇ ਹੋ ਗਏ, ਵੱਡੇ ਹੋ ਗਏ ਜਾਂ ਬਜ਼ੁਰਗ ਹੋ ਗਏ, ਠੀਕ ਹੈ, ਜੇ ਉਹ ਕਿਤੇ ਪਾਣੀ ਵਿੱਚ ਡਿੱਗ ਜਾਂਦੇ, ਕਿਉਂਕਿ ਬਹੁਤ ਸਾਰੀ ਜਗ੍ਹਾ ਦੇ ਉੱਤੇ ਸੱਤ ਸੱਤ ਫੁੱਟ ਵੀ ਪਾਣੀ ਆਇਆ ਹੋਇਆ ਆ, ਠੀਕ ਹੈ, ਤੇ ਉਹ ਜੇ ਉਹ ਕਿਤੇ ਡਿੱਗ ਜਾਂਦੇ ਆ, ਨਹੀਂ ਬਚਾਅ ਕਰ ਸਕਦੇ, ਤੇ ਸਵੀਮਿੰਗ ਦੀਆਂ ਕੁਛ ਇਹੋ ਜਿਹੀਆਂ ਟ੍ਰਿਕਸ ਹੈਗੀਆਂ ਜਿਹੜੇ ਐਟ ਅ ਟਾਈਮ ਯੂਜ਼ ਕਰਕੇ ਬਚਿਆ ਜਾ ਸਕਦਾ ਹੈ?
ਜੀ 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 ਜੀ। ਮੈਡਮ ਦੇਖੋ, ਪਹਿਲੀ ਚੀਜ਼ ਤਾਂ ਇਹ ਆ ਕਿ ਸਾਨੂੰ ਕਿਸੇ ਨੂੰ ਬਚਾਉਣ ਲਈ ਆਪਣੇ ਆਪ ਨੂੰ ਪਹਿਲਾਂ ਤਾਂ ਸੁਦ੍ਰਿੜ ਹੋਣਾ ਪਊਗਾ ਕਿ ਮੈਨੂੰ ਸਵਿਮਿੰਗ ਚੱਜ ਨਾਲ ਆਉਂਦੀ ਹੋਵੇ, ਹੈ ਨਾ?
ਹੂੰ।
ਕਿਉਂਕਿ ਇੱਕ ਨਾਲ ਆਪਣੇ ਬਰਾਬਰ ਬੋਡੀ weight ਨੂੰ ਖਿੱਚ ਕੇ ਲਿਆਉਣਾ ਇਹ ਬੜਾ ਔਖਾ ਕੰਮ ਆ।
ਹੂੰ।
ਅਤੇ ਸਭ ਤੋਂ ਜ਼ਰੂਰੀ ਚੀਜ਼ ਇਹ ਆ ਕਿ ਅਸੀਂ ਸਭ ਤੋਂ ਪਹਿਲਾਂ ਕੋਸ਼ਿਸ਼ ਕਰੀਏ ਕਿ ਜਦੋਂ ਕੋਈ ਬੰਦਾ ਪਾਣੀ 'ਚ ਡਿੱਗ ਗਿਆ ਅਤੇ ਜਾਂ ਕੋਈ ਬੱਚਾ ਜਾਂ ਵੱਡਾ ਕੋਈ ਵੀ ਆ, ਤਾਂ ਅਸੀਂ ਉਹਦੇ 'ਤੇ ਅਪਰੋਚੇਬਲ ਚੀਜ਼, ਕੋਈ ਡੰਡਾ, ਕੋਈ ਰੱਸੀ, ਕੋਈ ਸਾਈਕਲ ਦੀ ਟਿਊਬ ਬੰਨ੍ਹ ਕੇ ਉਹਦੇ ਤੱਕ ਸਿੱਟੀਏ, ਜਿਹਨੂੰ ਉਹ ਫੜ ਲਵੇ ਅਤੇ ਉਹਨੂੰ ਫੜ ਕੇ ਆਪਾਂ ਖਿੱਚ ਲਈਏ।
ਜੀ। ਹੂੰ। ਜੀ।
ਅਤੇ ਜੇ ਬਿਲਕੁਲ ਵੀ ਸਾਡੇ ਕੋਲ ਕੋਈ ਆਲੇ ਦੁਆਲੇ ਚੀਜ਼ ਨਹੀਂ ਹੈਗੀ, ਤਾਂ ਫਿਰ ਸਭ ਤੋਂ ਪਹਿਲੀ ਚੀਜ਼ ਤਾਂ ਕਿ ਤੁਹਾਨੂੰ ਮਾੜੀ ਮੋਟੀ ਸਵਿਮਿੰਗ ਆਉਂਦੀ ਹੋਣੀ ਚਾਹੀਦੀ ਆ।
ਹੂੰ, ਤੇ ਜਿਹਨੂੰ ਸਵੀਮਿੰਗ ਨਹੀਂ ਆਉਂਦੀ ਉਹ ਖੁਦ ਦਾ ਬਚਾਅ ਕਰ ਸਕਦਾ ਹੈ?
ਜਿਹਨੂੰ ਸਵਿਮਿੰਗ ਨਹੀਂ ਆਉਂਦੀ ਜੀ, ਦੇਖੋ ਪਹਿਲੀ ਗੱਲ ਤਾਂ ਜੇ ਕੁਦਰਤੀ ਤੌਰ 'ਤੇ ਕਿਸੇ ਤਰੀਕੇ 'ਚ ਡਿੱਗ ਜਾਵੇ ਤਾਂ ਉਹ ਆਪਣਾ ਆਪਣੇ ਕੰਢੇ ਦੇ ਨੇੜੇ ਆਪਣੀ ਬੋਡੀ ਨੂੰ ਸਿੱਧਾ ਕਰ ਲਵੇ।
ਅੱਛਾ।
ਬੋਡੀ ਨੂੰ ਕਿਸੇ ਵੀ ਤਰੀਕੇ ਲੱਤਾਂ ਨੂੰ ਮਾਰੇ ਜਾਂ ਜਦੋਂ ਉਹ ਜਿੰਨੀ ਦੇਰ ਤੱਕ ਉਹ ਆਪਣੀ ਬੋਡੀ ਨੂੰ ਸਿੱਧਾ ਨਹੀਂ ਕਰੂਗਾ, ਜਿੱਦਾਂ ਆਪਾਂ ਲੰਮੇ ਪੈਣ ਦੀ ਪੋਜੀਸ਼ਨ 'ਤੇ ਨਹੀਂ ਆਵਾਂਗੇ, ਉਨੀ ਦੇਰ ਤੱਕ ਸਾਡਾ ਬਚਾਅ ਹੋਣਾ ਬੜਾ ਮੁਸ਼ਕਿਲ ਹੈ।
ਹੂੰ।
ਸਿੱਧੇ ਜਦੋਂ, ਕਿਉਂਕਿ ਪਾਣੀ ਸਾਨੂੰ ਰੋਕਦਾ ਆ, ਹੈ ਨਾ?
ਹੂੰ।
ਜੇ ਅਸੀਂ ਸਿੱਧੇ ਰਵਾਂਗੇ ਤਾਂ ਫਿਰ ਅਸੀਂ ਸਿੱਧੇ ਥੱਲੇ ਨੂੰ ਡਰੋਨਿੰਗ ਸਾਡੀ ਸ਼ੁਰੂ ਹੋ ਜਾਊਗੀ।
ਅੱਛਾ, ਮਤਲਬ ਆਪ ਇਦਾਂ ਹੀ ਹੁੰਦਾ ਨਾਰਮਲੀ ਕਿ ਕੋਈ ਬੰਦਾ ਡੁੱਬਦਾ ਹੈ ਤੇ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੰਦਾ ਹੈ, ਹਨਾ, ਤੇ ਉਹ ਨੀਚੇ ਜਾਊਗਾ ਹੀ ਜਾਊਗਾ।
ਜੀ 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 ਜੀ। ਨੀਚੇ ਜਾਊਗਾ। ਦੂਸਰੀ ਚੀਜ਼ ਕੀ ਹੈ, ਜਿਹੜਾ ਬਚਾਉਣ ਵੀ ਕੋਈ ਬੰਦਾ ਉਹਨੂੰ ਲਾਗੇ ਨਾ ਜਾਵੇ, ਕਿਉਂਕਿ ਜਿਹੜਾ ਜਿਹੜੇ ਬੰਦੇ ਨੂੰ ਦੇਖੋ ਪਾਣੀ ਦੇ ਵਿੱਚ ਕੀ ਪ੍ਰੋਬਲਮ ਆ, ਸਾਨੂੰ ਆਕਸੀਜਨ ਨਹੀਂ ਮਿਲਦੀ, ਅਸੀਂ ਸਾਹ ਨਹੀਂ ਲੈ ਸਕਦੇ।
ਹੂੰ। ਜੀ।
ਇਹੀ ਸਭ ਤੋਂ ਵੱਡੀ ਸਾਡੀ ਪ੍ਰੋਬਲਮ ਹੁੰਦੀ ਹੈ। ਅਤੇ ਜਦੋਂ ਸਾਨੂੰ ਅਸੀਂ ਤੜਫਦੇ ਹੁੰਦੇ ਹਾਂ, ਕੋਈ ਬੰਦਾ ਡਰੋਨਿੰਗ, ਜਿਹੜਾ ਬੰਦਾ ਡੁੱਬਦਾ ਆ ਪਿਆ ਆ, ਉਹ ਡੁੱਬਦੇ ਬੰਦੇ ਨੂੰ ਕੀ ਪ੍ਰੋਬਲਮ ਆਉਂਦੀ ਆ ਕਿ ਉਹਨੂੰ ਸਿਰਫ ਸਾਹ ਲੈਣਾ ਹੁੰਦਾ ਆ, ਅਤੇ ਜਦੋਂ ਤੁਸੀਂ ਉਹਦੇ ਲਾਗੇ ਜਾਓਗੇ, ਉਹਨੇ ਸਿਰਫ ਉਸੇ ਉਹਨੇ ਤੁਹਾਨੂੰ ਘੁੱਟ ਕੇ ਗ੍ਰਿਪ ਕਰ ਲੈਣਾ।
ਹੂੰ, ਹੂੰ। ਹੂੰ। ਹੂੰ।
ਬਹੁਤ ਇਹੋ ਜਿਹੇ ਇੰਸੀਡੈਂਟਸ ਹੋਏ ਆ ਕਿ ਜਦੋਂ ਕੋਈ ਬੰਦਾ ਕਿਸੇ ਨੂੰ ਬਚਾਉਣ ਗਿਆ ਤਾਂ ਉਹ ਆਪ ਵੀ ਡੁੱਬ ਗਿਆ।
ਜੀ।
ਜੀ, ਇਸ ਲਈ ਬਹੁਤ ਧਿਆਨ ਨਾਲ ਧਿਆਨ ਵਰਤਣਾ ਪੈਂਦਾ ਜੀ।
ਤੇ ਜਿੱਦਾਂ ਜਿਹੜੇ ਸਾਡੇ ਬਹੁਤ ਸਾਰੇ ਵੋਲੰਟੀਅਰ ਜਾ ਰਹੇ ਨੇ, ਅ, ਸੇਵਾ ਕਰਨ ਲਈ, ਕੋਈ ਲੰਗਰ ਦੀ ਸੇਵਾ ਲੈ ਕੇ ਜਾ ਰਿਹਾ, ਕੋਈ ਮੈਡੀਸਨ, ਕੋਈ ਕੁਛ ਹੈ ਨਾ।
ਜੀ। ਜੀ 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 ਜੀ।
ਤੇ ਬਾਈ ਚਾਂਸ ਰੱਬ ਨਾ ਕਰੇ ਜੇ ਉਹਨਾਂ ਨਾਲ ਕੋਈ ਇੱਦਾਂ ਦੀ ਅਣਹੋਣੀ ਹੁੰਦੀ ਹੈ, ਪਾਣੀ ਵਿੱਚ ਜ਼ਿਆਦਾ ਵਹਾਅ ਆ ਜਾਂਦਾ ਵਾ ਤੇ ਉਹਦੇ ਵਿੱਚ ਡਿੱਗ ਜਾਂਦੇ ਜ਼ਿਆਦੀਆਂ ਲਹਿਰਾਂ ਦੇ ਵਿੱਚ, ਤੇ ਉਹ ਆਪਣੇ ਨਾਲ ਇਹੋ ਜਿਹਾ ਕੀ ਸਮਾਨ ਰੱਖਣ ਕਿ ਬਚਾਓ ਹੋ ਸਕੇ?
ਦੇਖੋ, ਰੈਸਕਿਊ ਜੈਕਟਸ, ਲਾਈਫ ਜੈਕਟਸ ਪਹਿਲੇ ਤਾਂ ਸਾਰੇ ਪਾ ਕੇ ਜਾਣ, ਠੀਕ ਹੈ।
ਜੀ।
ਜਿੱਥੇ ਪਾਣੀ ਆ, ਜਦੋਂ ਉਹ ਪਾਣੀ ਦੇ ਲਾਗੇ, ਇਹ ਨਾ ਸੋਚਣ ਕਿ ਤਿੰਨ ਫੁੱਟ ਜਾਂ ਚਾਰ ਫੁੱਟ ਪਾਣੀ ਆ, ਕਿਤੇ ਵੀ ਜਾ ਕੇ ਉਹ ਇੱਕ ਡੇਢ ਫੁੱਟ ਵੀ ਵੱਧ ਗਿਆ ਤੇ ਆਪਾਂ ਨੂੰ ਸਾਹ ਦੀ ਦਿੱਕਤ ਆ ਜਾਣੀ ਆ ਜੀ।
ਹੂੰ। ਜੀ।
ਤੇ ਆਪਣੇ ਕੋਲ ਲਾਈਫ ਜੈਕਟਸ ਹੋਣ, ਠੀਕ ਆ ਜੀ, ਰੱਸੀਆਂ ਹੋਣ ਆਪਣੇ ਕੋਲ, ਸਟਿਕਸ ਹੋਣ ਜਿਹਦੇ ਨਾਲ ਫੜ ਕੇ ਆਪਾਂ ਬੰਦੇ ਨੂੰ ਖਿੱਚਿਆ ਜਾ ਸਕੇ।
ਹੂੰ। ਜੀ।
ਇਹ ਚੀਜ਼ਾਂ ਸਭ ਤੋਂ ਪਹਿਲਾਂ ਜ਼ਰੂਰਤ ਹੈ ਜੀ। ਜੀ।
ਹੂੰ ਤੇ ਜਿਹੜੇ ਵਿਚਾਰੇ ਹੜ੍ਹਾਂ ਦੇ ਵਿੱਚ ਫਸੇ ਪਏ ਆ, ਕਿ ਤੁ- ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੂੰ ਕੀ ਪ੍ਰੀਕਾਸ਼ਨਸ ਯੂਜ਼ ਕਰਨੀਆਂ ਚਾਹੀਦੀਆਂ ਨੇ?
ਦੇਖੋ, ਪ੍ਰਸ਼ਾਸਨਿਕ ਹਰੇਕ ਗੱਲ ਦੇ ਜਿੱਦਾਂ ਪ੍ਰਸ਼ਾਸਨ ਚੱਲਦਾ ਪਿਆ, ਪ੍ਰਸ਼ਾਸਨ ਦੀਆਂ ਟੀਮਾਂ ਬਣੀਆਂ ਹੁੰਦੀਆਂ ਸਰਕਾਰੀ ਤੌਰ 'ਤੇ, ਸਾਡੀ ਐਸ ਡੀ ਆਰ ਐਫ ਆ, ਨੈਸ਼ਨਲ ਦੀ ਐਨ ਡੀ ਆਰ ਐਫ ਆ, ਉਹ ਜਿਹੜੀਆਂ ਟੀਮਾਂ ਬਣੀਆਂ ਆ, ਉਹ ਉਹਨਾਂ ਲਈ ਪ੍ਰੋਪਰ ਜਿੱਥੇ ਕੋਈ ਇਹੋ ਜਿਹਾ ਕੋਈ ਸਫ਼ਰ ਹੋਊਗਾ, ਜਿੱਥੇ ਕੋਈ ਹਸਲ ਹੋਊਗੀ, ਇਹੋ ਜਿਹੀ ਕੋਈ ਪ੍ਰੋਬਲਮ ਆਊਗੀ, ਉੱਥੇ ਪ੍ਰਸ਼ਾਸਨ ਮਦਦ ਲਈ ਤਿਆਰ ਰਹਿੰਦਾ।
ਹੂੰ। ਜੀ।
ਕੋਈ ਪ੍ਰਸ਼ਾਸਨ ਦੀਆਂ ਆਲਰੇਡੀ ਟੀਮਸ ਬਣੀਆਂ ਹੁੰਦੀਆਂ ਆ ਅਤੇ ਉਹ ਉੱਥੇ ਜਾ ਕੇ ਉਹਨਾਂ ਦਾ ਬਚਾਅ ਕਰਨ ਦੀ ਕੋਸ਼ਿਸ਼ ਕਰਨਗੇ।
ਹੂੰ।
ਅਤੇ ਹੁਣ ਸਾਨੂੰ ਉਹਨਾਂ ਦੀਆਂ ਹਰ ਗਾਈਡਲਾਈਨਸ ਨੂੰ ਮੰਨਣਾ ਚਾਹੀਦਾ, ਉਹਨਾਂ ਦੇ ਮੁਤਾਬਕ ਹੀ ਚੱਲਣਾ ਚਾਹੀਦਾ ਆ।
ਜੀ। ਤੇ ਅ, ਸਰ ਇੱਕ ਗੱਲ ਹੋਰ ਪੁੱਛੂੰਗੀ ਕਿ ਜਿੱਦਾਂ ਤੁਸੀਂ ਕਹਿ ਰਹੇ ਸੀਗੇ ਕਿ ਤੁਸੀਂ ਵੀ ਬਹੁਤ ਵਾਰੀ ਡੁੱਬਦੇ ਨੂੰ ਬਚਾਇਆ ਹੈ, ਠੀਕ ਹੈ, ਤੇ ਜੇ ਬਾਈ ਚਾਂਸ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ?
ਜੀ ਜੀ ਜੀ। ਦੇਖੋ ਜੀ, ਆਪਾਂ ਤਾਂ ਆਪਣੇ ਸੂਬੇ ਲਈ, ਆਪਣੇ ਮੁਲਕ ਲਈ, ਆਪਣੇ ਜ਼ਿਲ੍ਹੇ ਲਈ ਹਰ ਵੇਲੇ ਤਿਆਰ ਬਰ ਤਿਆਰ ਹਾਂ। ਜੇ ਕਿਤੇ ਜ਼ਰੂਰਤ ਪੈਂਦੀ ਆ, ਜਿੱਥੇ ਕੋਈ ਬੰਦਾ ਲੱਗਦਾ ਕਿ ਕਿਤੇ, ਦੇਖੋ ਹੁਣ ਸਪੋਜ਼ ਮੈਂ ਜਲੰਧਰ ਦੇ ਵਿੱਚ ਹਾਂ ਅਤੇ ਸੁਲਤਾਨਪੁਰ ਲੋਧੀ ਦੇ ਵਿੱਚ ਕੋਈ ਇੰਸੀਡੈਂਟ ਹੋ ਜਾਂਦਾ, ਪਰਮਾਤਮਾ ਨਾ ਕਰੇ ਕਦੀ ਵੀ ਹੋਵੇ, ਜੇ ਹੋ ਜਾਂਦਾ ਹੈ, ਸਾਨੂੰ ਤਾਂ ਇੰਨੀ ਦੂਰ ਤੱਕ ਪਹੁੰਚਣ ਨੂੰ ਬਹੁਤ ਟਾਈਮ ਲੱਗ ਜਾਊਗਾ, ਹੈ ਨਾ।
ਜੀ। ਹੂੰ। ਹੂੰ।
ਅਤੇ ਇਹ ਤਾਂ ਫਿਰ ਕੀ ਆ ਕਿ ਜੇ ਕੋਈ ਕਿਤੇ ਕੋਈ ਬੰਦਾ ਖੜ੍ਹਾ ਰਹਿ ਗਿਆ, ਜਿੱਦਾਂ ਤੁਹਾਨੂੰ ਦੱਸਿਆ ਸੀ, ਮੈਂ ਦੱਸਣਾ ਚਾਹੁੰਦਾ ਕਿ ਅੱਜ ਤੋਂ ਪੰਦਰਾਂ ਸੋਲਾਂ ਸਾਲ ਪਹਿਲਾਂ ਅਸੀਂ ਬੰਦੇ ਡੁੱਬਦੇ ਬਚਾਏ ਸੀਗੇ। ਇੱਥੇ ਫਤਿਹਾਬਾਦ ਪਿੰਡ ਆ ਪ੍ਰਤਾਪਪੁਰ ਦੇ ਲਾਗੇ ਛੋਟਾ ਜਿਹਾ ਜੀ, ਉਹਨਾਂ ਦੇ ਖੱਤੇ ਨੀਵੇਂ ਸੀਗੇ ਅਤੇ ਖੱਤਿਆਂ ਦੇ ਵਿੱਚ ਪਾਣੀ ਚਲਾ ਗਿਆ ਅਤੇ ਉਹਦੇ ਉੱਪਰ ਪ੍ਰਵਾਸੀ ਬੰਦੇ ਰਹਿੰਦੇ ਸੀਗੇ।
ਅੱਛਾ। ਹੂੰ। ਹੂੰ।
ਉਹ ਤਿੰਨ ਬੰਦੇ ਅਸੀਂ ਬਚਾ ਕੇ ਲਿਆਏ ਸੀ ਉਸ ਵੇਲੇ। ਅਤੇ ਉਹ ਕੀ ਸੀਗਾ ਕਿ ਪਾਣੀ ਖੜ੍ਹਾ ਸੀ, ਬਈਂ ਦਾ ਜਿਹੜਾ ਆਹ ਆਪਣੀ ਆ ਚਿੱਟੀ ਬਈਂ, ਇਹਦਾ ਹੀ ਪਾਣੀ ਜਾਂਦਾ ਆ ਅਤੇ ਇਹਦਾ ਪਾਣੀ ਲੰਘਦਾ ਪਿਆ ਸੀ ਅਤੇ ਅਸੀਂ ਸਵਿਮਿੰਗ ਕਰਕੇ ਤਕਰੀ- ਤਕਰੀਬਨ ਤਕਰੀਬਨ ਡੇਢ ਕੁ ਕਿਲੋਮੀਟਰ ਸਵਿਮਿੰਗ ਕਰਕੇ ਨਾਲ ਟਿਊਬਾਂ ਲਿਜਾ ਕੇ, ਬੋਟ, ਉਸ ਵੇਲੇ ਬੋਟ ਬੂਟ ਦੀ ਫੈਸਿਲਿਟੀ ਵੀ ਨਹੀਂ ਸੀ, ਅਤੇ ਉਹਨਾਂ ਬੰਦਿਆਂ ਨੂੰ ਆਪਾਂ ਤਿੰਨਾਂ ਨੂੰ ਪ- ਪਰਮਾਤਮਾ ਦੀ ਮਿਹਨਤ, ਤਿੰਨਾਂ ਨੂੰ ਸਹੀ ਸਲਾਮਤ ਅਸੀਂ ਵਾਪਸ ਲਿਆਏ ਸੀ।
ਹੂੰ, ਹੂੰ, ਹੂੰ। ਹੂੰ। ਜੀ।
ਜੀ।
ਤੇ ਤੇ ਸਰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਹੜ੍ਹ ਦੇ ਨਾਲ ਗ੍ਰਸਤ ਹੋਏ ਨੇ ਲੋਕੀ ਔਰ ਜਿਹੜੇ ਸੇਵਾ ਕਰ ਰਹੇ ਨੇ ਇਸ ਟਾਈਮ ਦੇ ਲਈ, ਉਹਨਾਂ ਲਈ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਪੰਜਾਬ, ਪੰਜਾਬੀਅਤ, ਸਾਡਾ ਜਿਹੜਾ ਸੂਬਾ ਆ ਉਹ ਸਾਰੀ ਦੁਨੀਆ ਦੀ ਸੇਵਾ ਕਰਦਾ ਆ।
ਹੂੰ।
ਪੰਜਾਬੀ ਇਸ ਗੱਲ ਲਈ ਮਸ਼ਹੂਰ ਆ।
ਬਿਲਕੁਲ।
ਅਤੇ ਅਸੀਂ ਦੇਖ ਰਹੇ ਹਾਂ ਕਿ ਬਹੁਤ ਐਨ ਜੀ ਓਜ਼, ਪ੍ਰਸ਼ਾਸਨ, ਹਰ ਤਰ੍ਹਾਂ ਦੀ ਰਾਜਨੀਤੀ ਪਾ ਰਾਜਨੀਤਿਕ ਪਾਰਟੀ ਮਦਦ ਕਰਨ ਲਈ ਪਹੁੰਚ ਰਹੇ ਆ।
ਜੀ। ਹੂੰ। ਬਿਲਕੁਲ।
ਅਤੇ ਬਸ ਇਹੀ ਆ ਕਿ ਸਾਡੀ ਹਰ ਬੰਦੇ ਨੂੰ ਇਹ ਅਪੀਲ ਆ ਕਿ ਸਹੀ ਸੋਚ 'ਚ ਜਾਓ। ਅਤੇ ਜਿਹੜੇ ਆਹ ਛੋਟੇ ਬੱਚੇ ਨੌਜਵਾਨ ਆ, ਉਹਨਾਂ ਨੂੰ ਫਿਰ ਮੈਂ ਅਪੀਲ ਕਰਦਾ ਆ ਕਿ ਰੀਲਾਂ ਦੇ ਵੱਲ ਨੂੰ ਨਾ ਜਾਓ, ਕਿ ਤੁਸੀਂ ਕੋਸ਼ਿਸ਼ ਨਾ ਕਰੋ ਪਾਣੀ ਦੇ ਲਾਗੇ ਜਾ ਕੇ ਵੀਡੀਓਜ਼ ਬਣਾਉਣ ਦੀ।
ਹੂੰ।
ਅਪੀਲ ਇਹੀ ਆ ਕਿ ਜਿਹੜੇ ਬੰਦਿਆਂ ਨੂੰ ਜ਼ਰੂਰਤ ਆ, ਜਿਹੜੀ ਚੀਜ਼ ਦੀ ਜ਼ਰੂਰਤ ਆ, ਰਾਹਤ ਸਮੱਗਰੀ ਜਿਹੜੀ ਚਾਹੀਦੀ ਆ, ਜਿੱਥੇ ਜਿੱਥੇ ਪਿੰਡਾਂ ਦੇ ਵਿੱਚ ਪਸ਼ੂਆਂ ਲਈ ਕੋਈ ਚਾਰਾ ਚਾਹੀਦਾ, ਡੀਜ਼ਲ ਚਾਹੀਦਾ, ਤੁਸੀਂ ਉਹਨਾਂ ਨੂੰ ਉਹੀ ਚੀਜ਼ ਮੁਹੱਈਆ ਕਰਾਓ।
ਜੀ। ਹੂੰ।
ਅਤੇ ਉਸੇ ਚੀਜ਼ ਤੁਸੀਂ ਪਹਿਲੀ ਗੱਲ ਤਾਂ ਪ੍ਰਸ਼ਾਸਨ ਨਾਲ ਤਾਲਮੇਲ ਕਰੋ।
ਹੂੰ।
ਕਿਉਂਕਿ ਪ੍ਰਸ਼ਾਸਨ ਨੇ ਆਪਣੀ ਪੂਰੀ ਵਿਉਂਤਬੰਦੀ ਬਣਾਈ ਹੁੰਦੀ ਆ, ਹਨਾ।
ਜੀ।
ਜੇ ਅਸੀਂ ਆਪਣੇ ਤੌਰ ਤੇ ਸਿੱਧੇ ਤੌਰ ਤੇ ਚੱਲ ਜਾਂਗੇ, ਫਿਰ ਉੱਥੇ ਕੀ ਆ, ਉਹ ਆਲਰੇਡੀ ਕਿਸੇ ਪਿੰਡ ਦੇ ਵਿੱਚ ਸਮਾਨ ਪਹੁੰਚਿਆ ਆ, ਹਨਾ, ਅਸੀਂ ਉਹਦੇ double double triple triple shift ਕਰ ਦਈਏ ਤੇ ਫਿਰ ਫਿਰ ਉਹ ਖਰਾਬ, ਉਹ ਦੇਖੋ ਇੱਕ ਤਾਂ ਉਹ ਸਮਾਨ ਖਰਾਬ ਹੋਊਗਾ ਤੇ ਇੱਕ ਜਿੱਥੇ ਜ਼ਰੂਰਤ ਆ ਉੱਥੇ ਪਹੁੰਚੂਗਾ ਨਹੀਂ।
ਹੂੰ। ਹਾਂ। ਔਰ ਕਈ ਜਗ੍ਹਾ ਤੇ ਪਹੁੰਚਿਆ ਹੀ ਨਹੀਂ ਹੁੰਦਾ। ਹੂੰ। ਬਿਲਕੁਲ।
ਪ੍ਰਸ਼ਾਸਨ ਨਾਲ ਤਾਲਮੇਲ ਕਰਕੇ ਜੇ ਤੁਸੀਂ ਦੇਣਾ ਵੀ ਚਾਹੁੰਦੇ ਆ, ਜਿੱਦਾਂ ਜੋ ਵੀ ਕੁਝ ਕਰਨਾ ਚਾਹੁੰਦੇ, ਹਰ ਬੰਦੇ ਦਾ ਦੇਖੋ ਤੁਹਾਨੂੰ ਪਹਿਲਾਂ ਵੈਸੇ ਪੰਜਾਬ ਪੰਜਾਬੀਅਤ ਜਿਹੜੀ ਆ, ਇਹ ਸੇਵਾ ਭਾਵਨਾ ਸਾਡੇ 'ਚ ਕੁੱਟ-ਕੁੱਟ ਕੇ ਭਰੀ ਹੋਊ ਆ, ਤੇ ਇਹ ਸੇਵਾ ਭਾਵਨਾ ਨੂੰ ਜਾਰੀ ਰੱਖੋ।
ਹੂੰ ਹੂੰ।
ਤੁਸੀਂ ਪ੍ਰਸ਼ਾਸਨ ਨਾਲ ਤਾਲਮੇਲ ਕਰਕੇ ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਮੁਹੱਈਆ ਦੀ ਤਾਂ ਅਸੀਂ ਕਰਾਉਣਾ ਚਾਹੁੰਦੇ ਆ, ਉਹਨਾਂ ਨਾਲ ਤਾਲਮੇਲ ਕਰਕੇ ਉੱਥੇ ਉੱਥੇ ਉਹ ਚੀਜ਼ ਪਹੁੰਚਾਈ ਜਾ ਸਕੇ ਜੀ।
ਠੀਕ ਹੈ ਸਰ, thank you sir.
ਧੰਨਵਾਦ ਜੀ।
ਤੇ ਇਹ ਸਨ ਸਾਡੇ ਨਾਲ ਉਮੇਸ਼ ਸ਼ਰਮਾ ਜੀ। ਔਰ ਅ, ਸਹੀ ਗੱਲ ਹੈ ਕਿ ਪੰਜਾਬ ਦੇ ਵਿੱਚ ਅੱਜ ਜਿਹੜੀ ਇਹ ਵੱਡੀ ਆਫਤ ਆਈ ਹੋਈ ਹੈ, ਵੱਡਾ ਜਿਹੜਾ ਕਹਿ ਲਓ ਹੜ੍ਹ ਆਇਆ ਹੋਇਆ ਹੈ, ਇਹਦੇ ਨਾਲ ਬਹੁਤ ਸਾਰੇ ਲੋਕ ਪ੍ਰਭਾਵਿਤ ਹੋਏ ਨੇ, ਪਰ ਬਹੁਤ ਸਾਰੀਆਂ ਚੀਜ਼ਾਂ ਸਾਡੇ ਹੱਥ ਵਿੱਚ ਵੀ ਹੈਗੀਆਂ ਹੈ। ਜਿੱਥੇ ਲੋਕ ਠੀਕ ਨੇ, ਐਵੇਂ ਬਸ ਮਜ਼ਾਕ ਲਈ ਜਾ ਰਹੇ ਨੇ ਬਸ ਪਾਣੀ ਦੇਖਣ, ਤੇ ਉਹਨਾਂ ਨੂੰ ਸਰ ਨੇ ਜਿਵੇਂ ਹਤਾ- ਹਦਾਇਤ ਦਿੱਤੀ ਹੈ ਕਿ ਉਸ ਪਾਣੀ ਤੋਂ ਦੂਰ ਰਹਿਣ, ਆਪਣਾ ਬਚਾਅ ਕਰਨ ਤੇ ਬਾਕੀਆਂ ਦਾ ਵੀ ਬਚਾਅ ਕਰਨ। ਬਾਕੀ ਤੁ- ਤੁਸੀਂ ਚਾਹੁੰਦੇ ਹੋ ਸਰ ਨਾਲ ਕੰਟੈਕਟ ਕਰਨਾ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ। ਅਗਲਾ podcast ਕਿਸ ਦੇ ਨਾਲ ਕਰੀਏ, ਸਾਨੂੰ ਇਹ ਕਮੈਂਟ ਕਰਕੇ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ ਜੀ।